ਉਧਰ ਦਰਸ਼ਕ ਵੀਰੋ, ਗਰਾਊਂਡ ਦੇ ਵੱਲ ਨਜ਼ਰ ਮਾਰੋ, ਕਾਲੇ ਕੁੜਤੇ ਪਜਾਮੇ ਵਿੱਚ ਇਹ ਹੈ ਕਹਿੰਦੇ ਕੈਨੇਡਾ ਦੇ ਤਿੰਨ ਵਾਰ ਸੀਜ਼ਨ ਦਾ ਬੈਸਟ ਜਾਫੀ ਰਿਹਾ ਗਾਜੀਆਣਾ ਕਾਲਾ ਆ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਆਓ ਨਹੀਂ ਜਾਣਦੇ ਕਿ ਫੁੱਟ ਹਾਂ ਪੁਰਾਣੇ ਬੱਲੀਏ।
ਤੇ ਨਾਲ ਨਾਲ ਇਸ ਇਲਾਕੇ ਦਾ ਮਾਣ, ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਸੋਮਾ ਘਰਾਚੋ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਕਬੱਡੀ ਦੇ ਕਹਿੰਦੇ ਪੁਰਾਣੇ ਖੁੰਡ ਆਏ ਐ, ਜਿਨ੍ਹਾਂ ਨੇ ਮੇਰੇ ਵੀਰੋ ਕੈਨੇਡਾ ਦੇ ਵਿੱਚ, ਜਿਨ੍ਹਾਂ ਨੇ ਮੇਰੇ ਵੀਰੋ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਨੇ ਨਿਊਜ਼ੀਲੈਂਡ, ਜਿਨ੍ਹਾਂ ਨੇ ਯੂਰਪ ਦੇ ਵਿੱਚ ਮਾਂ ਖੇਡ ਕਬੱਡੀ ਦੀ ਬੱਲੇ ਬੱਲੇ ਕਰਾਈ ਹੈ। ਸੋਮਾ ਘਰਾਚੋ ਉਸਤਾਦ, ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਵੀ ਤਕੜੀ ਕਬੱਡੀ ਖੇਡੀ ਹੈ ਇੰਡੀਆ ਦੀ ਟੀਮ ਦੇ ਵਾਸਤੇ, ਉੱਚੇ ਉੱਚੇ ਤੌਰ ਤੇ ਆਏ ਹੋਏ ਹੈ। ਅੱਜ ਦਾ ਕਹਿੰਦੇ ਕਬੱਡੀ ਕੱਪ ਸਫਲ ਹੈ। ਅੱਜ ਉਹ ਆਇਆ ਹੈ ਕਿ ਜਿਨ੍ਹਾਂ ਨੇ ਦਿਲ ਤੇ ਦਿਮਾਗ ਕਬੱਡੀ ਦੇ ਵਿੱਚ ਜਿੱਤਿਆ ਹੈ, ਦਿਲ ਤੇ ਦਿਮਾਗ ਕਬੱਡੀ ਦੇ ਵਿੱਚ ਜਿੱਤਿਆ ਹੈ। ਸੋਮਾ ਘਰਾਚੋ ਜੀ ਤੇ ਨਾਲ ਗਾਜੀਆਣੇ ਵਾਲਾ।
ਹੈਲੋ, ਸਾਡੇ ਦਰਮਿਆਨ ਗੱਗੂ ਗੁਰਤੜੀ ਤੇ ਸੁੱਖਾ ਹਰਿਆਣਾ ਵੀਰ ਮੇਰਾ ਪਹੁੰਚੇ ਨੇ, ਅਸੀਂ ਉਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਈਡਾਂ ਜਿਹੜੀਆਂ ਨੋਟ ਕਰ ਲਓ ਜੀ, ਪਹਾੜਪੁਰ ਦੀ ਟੀਮ ਮੇਨ ਸਟੇਜ ਤੋਂ ਖੱਬੇ ਵਾਲੇ ਪਾਸੇ ਹੈ, ਸੱਜੇ।